ਅੱਜ ਵੀ ਆਪਾਂ ਸਾਰੇ ਉੱਥੇ ਜਾਂਦੇ ਹਾਂ, ਕਿਵੇਂ ਹਮਦਰਦੀ ਹੈ ਕਿਸਾਨਾਂ ਦਾ ਹੁੰਦਾ ਇੱਕ, ਪਰ ਬਿਨਾਂ ਤਿਆਰੀ ਤੋਂ ਅੰਦੋਲਨ ਕਰ ਦੇਣਾ, ਸਰਕਾਰਾਂ ਨਾਲ ਅਸੀਂ ਸ਼ਾਂਤਮਈ ਲੜ ਸਕਦੇ ਹਾਂ। ਜੇ ਉਹ ਮੋਰਚਾ ਸੀ ਤਾਂ ਸ਼ਾਂਤਮਈ ਢੰਗ ਦੇ ਨਾਲ ਲੜਿਆ ਗਿਆ। ਉੱਥੇ ਅਸੀਂ ਕੋਈ ਇਸ ਤਰ੍ਹਾਂ ਦਾ ਭੰਨ ਕੇ ਬੰਦਾ ਨਹੀਂ ਮਰਵਾਇਆ। ਬੜੇ ਔਖੇ ਆ ਅੱਜ 21 ਸਾਲਾਂ ਦਾ ਇੱਕ ਪੁੱਤ ਮਰ ਜਾਣਾ। ਉਹਨਾਂ ਨੂੰ ਪੁੱਛ ਕੇ ਦੇਖੋ, ਭਾਵੇਂ ਪੈਸੇ ਕਰੋੜਾਂ ਰੁਪਈਆ ਦਵਾ ਦਈਏ, ਪਰ ਜਿਹੜੇ ਬੰਦੇ ਮਰ ਜਾਣੇ ਆ। ਇਸ ਲਈ ਉਹਨਾਂ ਨੂੰ ਹੁਣ ਵੀ ਬੇਨਤੀ ਕਰਦੇ ਆ। ਉਹਨਾਂ ਨੇ ਸਾਨੂੰ ਇਹ ਵੀ ਕਿਹਾ, ਤੁਸੀਂ ਅੱਡ ਬਹਿ ਜਾਓ। ਪਿਛਲੇ ਦਿਨ 22 ਤਰੀਕ ਨੂੰ SKM ਦੀ ਚੰਡੀਗੜ੍ਹ ਵੱਡੀ ਮੀਟਿੰਗ ਹੋਈ ਆ। ਉਹਦੇ ਚ ਅੱਜ ਵੀ ਇੱਕ 6 ਮੈਂਬਰੀ ਕਮੇਟੀ ਬਣਾ ਦਿੱਤੀ ਗਈ ਆ, ਜਿਹਦੇ ਸੀਨੀਅਰ ਲੀਡਰ। ਸਾਨੂੰ ਦੋ ਫਸਲਾਂ ਤੇ MSP ਮਿਲਦੀ ਆ, ਪਰ ਉਹ ਸਿਰਫ ਪੰਜਾਬ, ਹਰਿਆਣਾ ਤੇ ਅੱਧੇ ਯੂਪੀ 'ਚ ਮਿਲਦੀ ਆ। ਬਾਕੀ ਸੂਬਿਆਂ ਨੂੰ ਕਿਉਂ ਨਹੀਂ ਮਿਲਦੀ? ਇਹ ਅੱਜ ਸਾਡੇ ਤੇ ਸਵਾਲ ਖੜੇ ਹੋ ਰਹੇ ਨੇ। ਅੱਜ ਸਾਡੇ ਤੇ ਜਿਹੜਾ ਮੀਡੀਆ, ਸੈਂਟਰ ਦਾ ਮੀਡੀਆ, ਮੋਦੀ ਮੀਡੀਆ, ਉਹ ਸਵਾਲ ਖੜੇ ਕਰਦਾ ਵੀ ਕਿ ਇਕੱਲੇ ਪੰਜਾਬ ਵਾਲਿਆਂ ਨੂੰ ਲੋੜ, ਸਾਨੂੰ ਸਾਰੀਆਂ ਸਟੇਟਾਂ ਨੂੰ ਨਾਲ ਲੈ ਕੇ ਚੱਲਣ ਦੀ ਲੋੜ ਆ MSP ਤੇ। WTO ਦੀਆਂ ਗੱਲਾਂ ਆਉਂਦੀਆਂ ਨੇ। WTO ਕੀ ਚੀਜ਼ ਆ? ਅੱਜ ਵੀ ਜਥੇਬੰਦੀਆਂ ਉਹ WTO ਦੀਆਂ ਭਾਵੇਂ ਵਿਰੋਧ ਕਰਦੀਆਂ ਨੇ, ਪਰ ਉਹ ਜਥੇਬੰਦੀਆਂ ਹੱਕ 'ਚ ਸੀਗੀਆਂ, ਸਾਡੇ 'ਚ ਬੈਠੀਆਂ ਨੇ ਉਹ, ਅੱਜ ਉਹ ਵਿਰੋਧ ਕਰਦੀਆਂ ਨੇ, ਉਹਨਾਂ ਨੂੰ ਵੀ ਸਮਝ ਆ ਗਈ ਆ। 30 ਸਾਲ ਪਹਿਲਾਂ ਇਸ WTO ਦੇ ਆ ਵਿਰੋਧ, 250 ਬੰਦਾ ਗਿਆ ਸੀ, ਉਹਦੇ 'ਚ ਪੰਜਾਬ 'ਚੋਂ 30-40 ਬੰਦੇ ਸੀ। ਪੰਜ ਦੇਸ਼ਾਂ ਦੇ ਵਿੱਚ ਇਹ ਮੀਟਿੰਗਾਂ WTO ਦੀਆਂ ਹੁੰਦੀਆਂ ਸੀ, ਉੱਥੇ ਜਾ ਕੇ ਵਿਰੋਧ ਕੀਤਾ ਸੀ, ਉੱਥੇ ਗ੍ਰਿਫਤਾਰੀਆਂ।
ਗੁਲਜ਼ਾਰ ਸਿੰਘ ਦੀ ਬਦੌਲਤ ਨਾਲ ਮੈਨੂੰ ਇੱਕ ਗੱਲਾਂ ਪੁਰਾਣੀਆਂ ਚੇਤੇ ਆਉਂਦੀਆਂ। ਅੱਜ ਮੈਂ ਅਖਬਾਰ 'ਚ ਪੜ੍ਹਿਆ ਸੀ, ਵਾਕਿਆ ਗੱਲ ਉਹਦੀ ਦਰੁਸਤ ਹੈ। ਆਪਣੇ ਨੂੰ ਉਂਗਲ ਕਰਦੇ, ਪਰ ਸਾਡੇ ਨਾਲ ਮੈਂ ਤੇ ਗੁਲਜ਼ਾਰ ਤੁਰੇ, ਸਾਡੇ ਬਾਜ਼ਾਰ 'ਚ ਉਂਗਲ ਨਹੀਂ ਕੋਈ ਕਰਦਾ, ਜਿੰਨਾ ਕੋ ਮਰਜ਼ੀ ਜ਼ੋਰ ਲਾ ਲੇ। ਨਹੀਂ, ਖਲੋ ਜਾ ਮਿੰਟ ਕੁ, ਮੈਨੂੰ ਤਾਂ ਸਾਹ ਆ ਲੈਣ ਦੇ ਤੇ ਦੁਆ ਦੀ।
ਅੱਜ ਸਾਡੀ ਮਹੀਨਾਵਾਰ ਜ਼ਿਲ੍ਹੇ ਦੀ ਮੀਟਿੰਗ ਸੀ, ਉਹਦੇ 'ਚ ਸਾਡੇ ਸਰਦਾਰ ਗੁਲਜ਼ਾਰ ਸਿੰਘ ਜੀ ਸਪੈਸ਼ਲ ਤੌਰ ਤੇ ਅੱਜ ਘਰ ਵਾਪਸੀ ਹੋਈ ਆ। ਇਹ ਥੋੜੇ ਦਿਨ ਬਿਮਾਰ ਵੀ ਸੀਗੇ ਤੇ ਘਰੇ ਬੈਠੇ ਸੀ ਤੇ ਆਪਦੇ ਵੱਡੀ ਟੀਮ ਲੈ ਕੇ ਸਾਡੇ ਨਾਲ ਇਹ ਆਏ ਆ। ਤੇ ਅਸੀਂ ਪ੍ਰੋਗਰਾਮ ਜਿਹੜੇ ਦਿੱਲੀ ਵਾਲੇ ਜਾਂ ਅਗਲੇ ਪ੍ਰੋਗਰਾਮ ਨੇ ਸਰਕਾਰ ਨਾਲ ਲੜਾਈ ਦੇ, ਉਹ ਦੱਸਣ ਆਏ ਆ। ਜਿਵੇਂ ਕੱਲ 26 ਤਰੀਕ ਨੂੰ WTO ਦੀ ਅਬੂ ਧਾਬੀ ਦੇ ਵਿੱਚ ਮੀਟਿੰਗ ਹੋ ਰਹੀ ਆ, ਉਹਦਾ ਅਸੀਂ ਸਾਰੇ ਦੇਸ਼ ਦੇ ਵਿੱਚ ਵਿਰੋਧ ਕਰਨ ਜਾ ਰਹੇ ਹਾਂ। ਉਹਦੇ 'ਚ ਅਸੀਂ ਸਾਰੇ ਟਰੈਕਟਰ ਜਿਹੜੇ ਸਾਰੇ ਦੇਸ਼ ਦੇ ਵਿੱਚ ਹਾਈਵੇ ਦੇ ਇੱਕ ਸਾਈਡ ਦੇ ਉੱਪਰ ਖੜੇ ਕਰਾਂਗੇ ਵਿਰੋਧ ਦੇ ਵਿੱਚ। ਉਹ ਸਾਰੀਆਂ ਸਾਡੀਆਂ ਤਿਆਰੀਆਂ ਮੁਕੰਮਲ ਹੋ ਗਈਆਂ ਨੇ। ਇਸੇ ਤਰ੍ਹਾਂ ਅਸੀਂ 14 ਮਾਰਚ ਨੂੰ ਰਾਮਲੀਲਾ ਗਰਾਊਂਡ ਦਿੱਲੀ ਵਿਖੇ ਇੱਕ ਵੱਡੀ ਕਿਸਾਨ ਮਹਾਂ ਪੰਚਾਇਤ ਕਰਨ ਜਾ ਰਹੇ ਹਾਂ, ਜਿਹਦੇ 'ਚ ਸਾਰੇ ਦੇਸ਼ ਦੇ ਵਿੱਚੋਂ ਲੱਖਾਂ ਕਿਸਾਨ ਉੱਥੇ ਪਹੁੰਚਣਗੇ। ਅੱਜ ਉਹ ਸੁਨੇਹਾ ਦੇਣ ਆਏ ਆ ਤੇ ਉਸ ਤੋਂ ਬਾਅਦ ਉਹਦੀ ਅਸੀਂ ਨਿਖੇਧੀ ਕਰਦੇ ਹਾਂ ਜੋ ਸਾਡਾ ਕਿਸਾਨ ਉੱਥੇ ਸ਼ਹੀਦ ਹੋਇਆ। ਅਸੀਂ ਪੰਜਾਬ ਸਰਕਾਰ ਨੂੰ ਇਹ ਬੇਨਤੀ ਕਰਦੇ ਹਾਂ, ਭਾਵੇਂ ਪੈਸਿਆਂ ਦਾ ਉਹਨਾਂ ਨੇ ਅਨਾਉਂਸ ਕਰ ਦਿੱਤਾ, ਪਰ ਪਰਚੇ ਜਿਨ੍ਹਾਂ ਨੇ ਸਾਡੇ ਤੇ ਕਾਰਵਾਈ ਕੀਤੀ ਆ, ਸਰਕਾਰ, ਹਰਿਆਣਾ ਸਰਕਾਰ ਦਾ ਸੀਐਮ, ਉਹਦਾ ਗ੍ਰਹਿ ਮੰਤਰੀ, ਉਹਦਾ ਡੀਜੀਪੀ, ਉਹਨਾਂ ਤੇ 302 ਦੇ ਪਰਚਿਆਂ ਦੀ ਅਸੀਂ ਮੰਗ ਕਰਦੇ ਹਾਂ ਵੀ ਫੌਰੀ ਤੌਰ ਤੇ ਉਹ ਪਰਚੇ ਉਹਨਾਂ ਦੇ ਦਰਜ ਹੋਣੇ ਚਾਹੀਦੇ ਨੇ।
ਲੱਖੋਵਾਲ ਸਾਹਿਬ, ਸੰਘਰਸ਼ ਨੂੰ ਲੈ ਕੇ ਜਿਹੜਾ ਹੈਗਾ ਅਗਲੀ ਕੀ ਰਣਨੀਤੀ ਹੈ? ਜਿਵੇਂ ਕਿ ਕੱਲ ਦਾ ਟਰੈਕਟਰ ਮਾਰਚ ਹੈਗਾ, ਜਿਸ ਤਰੀਕੇ ਨਾਲ ਇਸ ਵੇਲੇ ਸ਼ੰਭੂ ਬਾਰਡਰ ਦੇ ਉੱਤੇ ਫਿਰ ਜਿਹੜਾ ਹੈਗਾ ਹਲਚਲ ਹੋਣ ਦੀ ਸੰਭਾਵਨਾ ਨਜ਼ਰ ਆ ਰਹੀ ਹੈਗੀ ਹੈ, ਪਰ ਦਿੱਲੀ ਦੇ ਰਸਤੇ ਵੀ ਖੋਲ ਰਹੀ ਹੈਗੀ ਹਰਿਆਣਾ ਸਰਕਾਰ।
ਅੰਦੋਲਨ ਤਾਂ ਸਾਡਾ ਚੱਲੀ ਜਾ ਰਿਹਾ। ਉਸ ਤੋਂ ਪਹਿਲਾਂ ਅਸੀਂ ਭਾਰਤ ਬੰਦ ਵੀ ਕੀਤਾ, ਕੱਲ ਨੂੰ ਟਰੈਕਟਰ ਦਾ ਮਾਰਚ ਵੀ ਆ, ਕੱਲ ਪੁਤਲੇ ਵੀ ਅਸੀਂ ਇਹਦੇ ਵਿਰੋਧ ਚ ਫੂਕੇ ਗਏ ਨੇ ਸਾਰੇ ਦੇਸ਼ ਦੇ ਵਿੱਚ। 14 ਨੂੰ ਅਸੀਂ ਉਹ ਅੰਦੋਲਨ ਕਰਨ ਜਾ ਰਹੇ ਹਾਂ। ਇਹ ਸੰਘਰਸ਼ ਤਾਂ ਸਾਡਾ ਚੱਲੀ ਜਾ ਰਿਹਾ। ਅਸੀਂ ਕਹਿੰਦੇ ਹਾਂ ਸੈਂਟਰ ਸਰਕਾਰ ਸਾਡੀਆਂ ਜਾਇਜ਼ ਮੰਗਾਂ ਨੇ, 3 ਸਾਲ ਪਹਿਲਾਂ ਹੀ ਛੱਡ ਕੇ ਆਏ ਸੀ। ਸੈਂਟਰ ਸਰਕਾਰ ਨੂੰ ਵੀ ਪਤਾ ਕਿਉਂ ਸੈਂਟਰ ਸਰਕਾਰ ਕਿਸਾਨਾਂ ਨੂੰ ਬਾਰਡਰਾਂ ਤੇ ਬਿਠਾ ਕੇ ਸਾਨੂੰ ਰੱਖਿਆ ਹੋਇਆ। ਉਹਨਾਂ ਨੂੰ ਫੌਰੀ ਤੌਰ ਤੇ ਸਾਡੀਆਂ ਮੰਗਾਂ ਮੰਨ ਲੈਣੀਆਂ ਚਾਹੀਦੀਆਂ ਨੇ। ਮੇਨ ਮੰਗ ਹੈ ਐਮਐਸਪੀ ਤੇ ਕਾਨੂੰਨੀ ਗਰੰਟੀ ਮੰਗਦੇ ਆ, ਕਿਸਾਨੀ ਕਰਜ਼ੇ ਮਾਫੀ ਦੀ ਗੱਲ ਆ, ਬੁਢਾਪਾ ਪੈਨਸ਼ਨ ਦੀ ਗੱਲ ਆ, ਲਖਮੀਰਪੁਰ ਖੀਰੀ ਦਾ ਇਨਸਾਫ ਦੀ ਮੰਗ ਆ, ਜਿਹੜੀ ਸਾਡੀ ਫਸਲ ਨੁਕਸਾਨੀ ਜਾਂਦੀ ਆ ਗੜਿਆਂ ਨਾਲ, ਉਹਨਾਂ ਦੇ ਅਸੀਂ ਕਹਿੰਦੇ ਆ ਵੀ ਉਹ ਇੰਸ਼ੋਰੈਂਸ ਬੀਮਾ ਯੋਜਨਾ, ਇਹ ਮੰਗਾਂ ਅਸੀਂ ਲੈ ਕੇ ਉਹ ਅੰਦੋਲਨ ਕਰ ਰਹੇ ਹਾਂ।
ਸਰਕਾਰਾਂ ਵੱਲੋਂ ਬੈਰੀਕੇਡ ਲਾਉਣੇ ਕਿੰਨੇ ਕੁ ਜਾਇਜ਼ ਹੈ ਜੀ?
ਸਾਡਾ ਇਹ ਅਧਿਕਾਰ ਆ ਵੀ ਅਸੀਂ ਪ੍ਰੋਟੈਸਟ ਕਰ ਸਕੀਏ। ਆ ਵੱਡਾ ਲੋਕਤੰਤਰ ਅਸੀਂ ਭਾਰਤ ਨੂੰ ਮੰਨਦੇ ਹਾਂ। ਸਾਡੇ ਪੀਐਮ ਵੀ ਕਹਿੰਦੇ ਆ ਵੀ ਸਾਡਾ ਭਾਰਤ ਬਹੁਤ ਵੱਡਾ, ਪਰ ਸਾਨੂੰ ਰੋਕਿਆ ਜਾ ਰਿਹਾ। ਸਾਨੂੰ ਆਪਦੀ ਰਾਜਧਾਨੀਆਂ ਵੱਲ, ਸਾਨੂੰ ਚੰਡੀਗੜ੍ਹ 'ਚ ਨਹੀਂ ਦਾਖਲ ਹੋਣ ਦਿੰਦੇ, ਸਾਨੂੰ ਦਿੱਲੀ 'ਚ ਦਾਖਲ ਨਹੀਂ ਹੋਣ ਦਿੰਦੇ। ਬੜੇ ਸ਼ਾਂਤਮਈ ਢੰਗ ਨਾਲ ਸਾਡੇ ਕਿਸਾਨ ਜਾ ਰਹੇ ਸੀ, ਉਹਨਾਂ ਨੂੰ ਸਰਕਾਰ ਨੇ ਕਿੱਲਾਂ ਲਾ ਕੇ, ਕੰਧਾਂ ਕਰਕੇ ਸਰਕਾਰ ਨੇ ਰੋਕਿਆ। ਫਿਰ ਕੀ ਹੁੰਦਾ ਜੇ ਦਿੱਲੀ ਚਲੇ ਜਾਂਦੇ? ਪ੍ਰੋਟੈਸਟ ਅਸੀਂ ਸ਼ਾਂਤਮਈ ਢੰਗ ਨਾਲ ਸੀਗਾ ਤੇ ਇਹਨਾਂ ਨੇ ਉਹ ਭੜਕਾਇਆ, ਸਾਡਾ ਪ੍ਰੋਟੈਸਟ ਖਰਾਬ ਕੀਤਾ।
ਸੰਯੁਕਤ ਕਿਸਾਨ ਮੋਰਚੇ ਦੇ ਵਿੱਚੋਂ ਸਿਰਫ ਦੋ ਟੀਮਾਂ ਆਪਾਂ ਕਹਿ ਸਕਦੇ ਜਿਹੜੇ ਇਸ ਟਾਈਮ ਸ਼ੰਭੂ ਬਾਰਡਰ ਤੇ ਖਨੌਰੀ ਬਾਰਡਰ ਤੇ ਬੈਠੀਆਂ ਨੇ। ਬਾਕੀ ਜਿਹੜੀ ਕਿਸਾਨ ਜਥੇਬੰਦੀਆਂ ਨੇ ਲੋਕਲ ਪ੍ਰਦਰਸ਼ਨ ਤਾਂ ਕਰ ਰਹੀਆਂ, ਉਹਨਾਂ ਸਾਥ ਨਾਲ ਉੱਥੇ ਕਿਉਂ ਨਹੀਂ ਜਾ ਰਹੀਆਂ?
ਕਿਉਂਕਿ ਸਾਡੇ ਨਾਲ ਸਲਾਹ ਨਹੀਂ ਕੀਤੀ ਗਈ। ਅਸੀਂ ਚਾਹੁੰਦੇ ਸੀ ਵੀ ਇਹ ਇੰਡੀਆ ਦਾ ਮੋਰਚਾ ਬਣੇ। ਅਸੀਂ 22 ਤਰੀਕ ਨੂੰ ਵੀ ਮੀਟਿੰਗ ਕੀਤੀ ਆ, ਉਹਦੇ 'ਚ ਸਾਰੇ ਇੰਡੀਆ ਦੇ ਸਾਡੇ ਲੀਡਰ ਟਿਕੈਤ ਸਾਹਿਬ ਸਮੇਤ ਸਾਡੇ ਉੱਥੇ ਚੰਡੀਗੜ੍ਹ ਆਏ ਆ ਤੇ ਉਹ ਸਾਡੇ ਨਾਲ ਬਿਨਾਂ ਸਲਾਹ ਤੋਂ ਉਹ ਆਪ ਇਕੱਲੇ ਹੀ ਚਲੇ ਗਏ ਤੇ ਉਹਨਾਂ ਨੇ ਇਹ ਵੀ ਕਿਹਾ ਵੀ ਇਹ ਜਿਨ੍ਹਾਂ ਨੇ ਮੋਰਚਾ ਲਾਉਣਾ ਤਾਂ ਵੱਖਰਾ ਲਾ ਲੈਣ, ਤੇ ਉਹਦੇ ਲਈ ਜਿਹੜੀਆਂ ਬਾਕੀ ਜਥੇਬੰਦੀਆਂ ਨਹੀਂ ਗਈਆਂ। ਪਰ ਅਸੀਂ ਕਿਸਾਨਾਂ ਦੇ ਨਾਲ ਆ। ਜੇ ਕਿਸਾਨਾਂ ਤੇ ਕੋਈ ਤਸ਼ੱਦਦ ਹੁੰਦਾ ਤਾਂ ਅਸੀਂ ਸਰਕਾਰ ਦੇ ਉਲਟ ਹੈਗੇ ਆ।
ਲੱਖੋਵਾਲ ਸਾਹਿਬ, ਇੱਕ ਗੱਲ ਸਾਹਮਣੇ ਆ ਰਹੀ ਹੈ ਵੀ ਜਿਹੜੇ ਦੇਖਿਆ ਜਾ ਰਿਹਾ ਵੀ ਆਮ ਜਿਹੜੇ ਕਿ ਲੋਕ ਨੇ, ਅਕਸਰ ਉਹ ਸਵਾਲ ਕਰ ਰਹੇ ਨੇ ਵੀ ਕੁਝ ਜਥੇਬੰਦੀਆਂ ਜਿਹੜੀਆਂ ਨੇ ਸਾਥ ਨਹੀਂ ਦੇ ਰਹੀਆਂ। ਇੱਕ ਸਵਾਲ ਤਾਂ ਇਹ ਹੋ ਗਿਆ। ਦੂਸਰੀ ਗੱਲ ਇਹ ਹੈ ਵੀ ਜਿਹੜੇ ਉੱਥੇ ਬੈਠੇ ਨੇ ਹੁਣ ਤਸ਼ੱਦਦ ਉਹਨਾਂ ਤੇ ਹੋ ਰਿਹਾ ਹੈ, ਆਪਣੇ ਜਥੇਬੰਦੀਆਂ ਉਹਨਾਂ ਨਾਲ ਜਾ ਕੇ ਸਹਿਯੋਗ ਕਿਉਂ ਨਹੀਂ ਕਰ ਰਹੀਆਂ?
ਨਹੀਂ, ਉੱਥੇ ਜਾ ਕੇ ਬਹਿ ਕੇ ਵੀ ਕੀ ਕਰਨਾ? ਅਸੀਂ ਪੰਜਾਬ 'ਚ ਜਾਂ ਦੇਸ਼ ਦੇ ਵਿੱਚ ਉਹਨਾਂ ਦੇ ਲਈ ਹੱਕ 'ਚ ਹਾਅ ਦਾ ਨਾਅਰਾ ਮਾਰ ਰਹੇ ਹਾਂ। ਕੱਲ ਨੂੰ ਟਰੈਕਟਰ ਵੀ ਜਿਵੇਂ ਖੜੇ ਕਰਨੇ ਆ ਪਿੱਛੇ, ਕੱਲ ਅਸੀਂ ਪੁਤਲੇ ਫੂਕੇ ਨੇ, ਸਰਕਾਰਾਂ ਦੇ ਪੁਤਲੇ ਫੂਕੇ ਆ। 14 ਨੂੰ ਫਿਰ ਅਸੀਂ ਦਿੱਲੀ ਸ਼ਾਂਤਮਈ ਢੰਗ ਦੇ ਨਾਲ ਜਾ ਰਹੇ ਹਾਂ। ਉਹ ਉਹਨਾਂ ਕਰਕੇ ਹੀ ਜਾ ਰਹੇ ਹਾਂ। ਮੰਗ ਉਹੀ ਮੰਗਾਂ ਨੇ, ਇੱਕੋ ਹੀ ਮੰਗਾਂ ਨੇ।
ਜਦੋਂ ਕਿਸਾਨਾਂ ਨੂੰ ਹੁਣ ਨਹੀਂ ਜਾਣ ਦੇ ਰਿਹਾ, ਤੁਹਾਨੂੰ ਲੱਗਦਾ ਵੀ 14 ਨੂੰ ਤੁਸੀਂ ਉੱਥੇ ਮੀਟਿੰਗ ਕਰ ਸਕੋਗੇ?
14 ਨੂੰ ਇਹ ਕਹਿੰਦੇ ਆ ਵੀ ਟਰੈਕਟਰਾਂ ਤੋਂ ਬਿਨਾਂ ਜਾਓ। ਅਸੀਂ ਕਿਹਾ ਅਸੀਂ ਟਰੈਕਟਰਾਂ ਤੋਂ ਬਿਨਾਂ ਜਾਵਾਂਗੇ, ਅਸੀਂ ਗੱਡੀਆਂ 'ਚ, ਟ੍ਰੇਨਾਂ ਦੇ ਵਿੱਚ ਅਸੀਂ ਜਾਵਾਂਗੇ, ਸ਼ਾਂਤਮਈ ਢੰਗ ਦੇ ਨਾਲ ਅਸੀਂ ਉੱਥੇ ਮੁਜ਼ਾਹਰਾ ਕਰਾਂਗੇ।